ਸਤਿ ਸ਼੍ਰੀ ਅਕਾਲ, ਪੀਬੀ ਬੱਤੀ nawanshahr ਦੇਖ ਰਹੇ ਹੋ। ਇਸ ਵੇਲੇ ਦੀ ਇੱਕ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਜੋ kathghar ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਹਾਈਟੈਕ ਨਾਕਾ ਆਸਰੋਂ ਵਿਖੇ ਥਾਣਾ ਕਾਠਗੜ੍ਹ ਪੁਲਿਸ ਨੇ ਵਿਸ਼ੇਸ਼ ਨਾਕੇਬੰਦੀ ਕਰਕੇ ਇੱਕ ਕੈਂਟਰ ਗੱਡੀ ਨੂੰ ਕਾਬੂ ਕਰਕੇ ਉਸ ਵਿੱਚੋਂ ਦੋ ਸੌ ਇਕਾਨਵੇਂ ਪੇਟੀਆਂ ਨਜਾਇਜ਼ ਸ਼ਰਾਬ ਦੀਆਂ ਬਰਾਮਦ ਕੀਤੀਆਂ ਹਨ। ਪੁਲਿਸ ਨੇ ਕੈਂਟਰ ਗੱਡੀ ਤੇ ਉਸ ਦੇ ਚਾਲਕ ਨੂੰ ਕਾਬੂ ਕਰਕੇ ਉਹਨਾਂ ਦੇ ਐਕਸਾਈਜ਼ ਐਕਟ ਦੇ ਅਧੀਨ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਐਸਐਚਓ ਪੰਕਜ ਸ਼ਰਮਾ ਨੇ ਦੱਸਿਆ ਕਿ ਕਿਸੇ ਖਾਸ ਮੁਖਬਰ ਨੇ ਇਤਲਾਹ ਦਿੱਤੀ ਕਿ ਕੈਂਟਰ ਗੱਡੀ ਨੰਬਰ ਐਚ ਆਰ ਉਣਹੱਤਰ ਸੀ ਪੰਦਰਾਂ ਇਕੱਤੀ ਟਾਟਾ ਨੌ ਸੌ ਨੌ ਵਿੱਚ ਦੋ ਵਿਅਕਤੀ ਨਜਾਇਜ਼ ਸ਼ਰਾਬ ਲੈ ਕੇ ਆ ਰਹੇ ਹਨ। ਇਸ ਤੇ ਪੁਲਿਸ ਨੇ ਹਾਈਟੈਕ ਨਾਕਾ ਆਸਰੋਂ ਵਿਖੇ ਵਿਸ਼ੇਸ਼ ਨਾਕੇਬੰਦੀ ਕਰਕੇ ਵਾਹਨਾਂ ਦੀ ਚੈਕਿੰਗ ਸ਼ੁਰੂ ਕੀਤੀ ਤਾਂ ਇਸੇ ਦੌਰਾਨ nawanshahr ਤੋਂ ਰੋਪੜ ਵੱਲ ਨੂੰ ਜਾ ਰਹੀ ਉਕਤ ਕੈਂਟਰ ਗੱਡੀ ਨੂੰ ਰੋਕਣ ਦਾ ਇਸ਼ਾਰਾ ਕੀਤਾ, ਲੇਕਿਨ ਉਹ ਪੁਲਿਸ ਪਾਰਟੀ ਨੂੰ ਦੇਖ ਕੇ ਭੱਜਣ ਦੀ ਕੋਸ਼ਿਸ਼ ਕਰਨ ਲੱਗੇ ਤਾਂ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਉਕਤ ਕੈਂਟਰ ਗੱਡੀ ਨੂੰ ਕਾਬੂ ਕਰਕੇ ਜਦੋਂ ਉਸ ਦੀ ਤਲਾਸ਼ੀ ਲਈ ਤਾਂ ਗੱਡੀ ਵਿੱਚ ਦੋ ਸੌ ਇਕਾਨਵੇਂ ਪੇਟੀਆਂ ਨਜਾਇਜ਼ ਸ਼ਰਾਬ ਦੀਆਂ ਬਰਾਮਦ ਹੋਈਆਂ। ਤਾਂ ਤਸਵੀਰਾਂ ਤੁਹਾਨੂੰ ਇੱਕ ਵਾਰੀ ਮੌਕੇ ਤੇ ਦਿਖਾਉਂਦੇ ਹਾਂ।
ਹਾਂਜੀ ਸਰ, ਜਿਹੜੀ ਸ਼ਰਾਬ ਫੜੀ ਹੈ ਉਸ ਦੇ ਬਾਰੇ ਜਾਣਕਾਰੀ ਦਿਓ।
ਹਾਂ, ਕੱਲ੍ਹ ਮਿਤੀ ਇੱਕੀ ਬਾਈ ਦੀ ਦਰਮਿਆਨੀ ਰਾਤ ਸਾਡੀ police ਪਾਰਟੀ ਰੈਲ ਮਾਜਰੇ ਲਾਗੇ ਗਸ਼ਤ ਕਰ ਰਹੀ ਸੀ ਅਤੇ ਉੱਥੇ ਨੂੰ ਸਾਡੇ ਐਸ I Ram ਸ਼ਾਹ ਨੂੰ ਇੱਕ ਮੁਖਬਰ ਖਾਸ ਨੇ ਆ ਕੇ ਇਤਲਾਹ ਦਿੱਤੀ ਕਿ nawanshahr ਸਾਈਡ ਤੋਂ ਇੱਕ ਕੈਂਟਰ ਟਾਟਾ ਨੌ ਸੌ ਨੌ ਜੋ ਕਿ ਇਹ ਆ ਰਿਹਾ, ਜਿਸ ਦੇ ਵਿੱਚ ਜੇ ਤੁਸੀਂ ਉਹਨੂੰ ਰਾਊਂਡ ਅਪ ਕਰੋ ਤਾਂ ਭਾਰੀ ਮਾਤਰਾ 'ਚ ਸ਼ਰਾਬ ਮਿਲ ਸਕਦੀ ਹੈ। ਇਮੀਡੀਏਟਲੀ ਪੁਲਿਸ ਪਾਰਟੀ ਨੂੰ ਲੈ ਕੇ ਉੱਥੇ ਨਾਕਾ ਲਗਾਇਆ ਗਿਆ, ਜਿੱਥੇ ਹਾਈਟੈਕ ਨਾਕਾ ਸਾਡਾ ਲੱਗਦਾ ਆਸਰੋਂ, ਉੱਥੇ ਨਾਕਾਬੰਦੀ ਕੀਤੀ ਗਈ। ਸਾਡੀ ਪੁਲਿਸ ਪਾਰਟੀ ਵੀ ਨਾਲ ਸੀ ਅਤੇ ਉੱਥੇ ਥੋੜ੍ਹੀ ਦੇਰ ਵੇਟ ਕਰਨ ਤੋਂ ਬਾਅਦ ਜਿੱਦਾਂ ਹੀ ਉੱਧਰੋਂ ਦੂਸਰੀ ਸਾਈਡ ਤੋਂ ਗੱਡੀ ਆਈ ਤਾਂ ਉਹਨੂੰ ਰਾਊਂਡ ਅਪ ਕੀਤਾ ਗਿਆ। ਜਿਸ ਦੇ
ਸਰ, ਕਿੰਨੀ ਕਿੰਨੀ ਦਾਰੂ ਬਰਾਮਦ ਹੋਈ ਉਹਨਾਂ ਦੀ?
ਉਹਦੇ ਵਿੱਚ ਕੁੱਲ ਮਿਲਾ ਕੇ ਦੋ ਸੌ ਇਕਾਨਵੇਂ ਪੇਟੀਆਂ ਆਫਸਰ ਚੁਆਇਸ ਪੰਜਾਬ ਮਾਰਕਾ ਸ਼ਰਾਬ ਪਾਈ ਗਈ ਹੈ, ਜਿਸ ਦੇ ਵਿੱਚ ਸੱਤ ਸੌ ਪੰਜਾਹ ਐਮ ਐਲ ਦੀਆਂ ਅਠਾਨਵੇਂ ਪੇਟੀਆਂ, ਤੇ ਤਰਾਨਵੇਂ ਤਰਾਨਵੇਂ ਪੇਟੀਆਂ, ਦੋ ਸੌ ਤਿੰਨ ਸੌ ਪਝੱਤਰ ਐਮ ਐਲ ਦੀਆਂ ਸੌ ਪੇਟੀਆਂ ਅਤੇ ਇੱਕ ਸੌ ਅੱਸੀ ਐਮ ਐਲ ਦੀਆਂ ਅਠਾਨਵੇਂ ਪੇਟੀਆਂ, ਕੁੱਲ ਦੋ ਸੌ ਇਕਾਨਵੇਂ ਪੇਟੀਆਂ ਮਿਲੀਆਂ ਅਤੇ
ਤਰਾਨਵੇਂ ਤਰਾਨਵੇਂ ਅਠਾਨਵੇਂ।
ਸਰ, ਇਹਦੇ ਬਾਰੇ ਇਹਦੇ ਬਾਰੇ ਪਤਾ ਵੀ ਇਹ ਦਾਰੂ ਕਿੱਥੋਂ ਆਈ ਹੈ, ਕਿੱਥੇ ਜਾ ਰਹੀ ਸੀ?
ਅਗਲੀ ਤਫਤੀਸ਼ ਜਾਰੀ ਹੈ। ਨਹੀਂ, ਉਹ ਪਤਾ ਕਰ ਰਹੇ ਹਾਂ। ਉਹ ਅੱਗੇ ਇਹਦੇ ਬੈਕਵਰਡ 'ਤੇ ਫਾਰਵਰਡ ਲਿੰਕੇਜ ਇਹਦੇ ਬਾਰੇ ਪਤਾ ਕੀਤਾ ਜਾਏਗਾ, ਜੋ ਵੀ ਆਏਗਾ ਉਹਨਾਂ 'ਤੇ ਵੀ ਬਣਦੀ ਕਾਰਵਾਈ ਕੀਤੀ ਜਾਏਗੀ।
ਜਦ ਕਿ ਇਹ ਪਹਿਲੀ ਵਾਰ ਹੋਇਆ। ਜਦ ਕਿ ਸਰ ਇਹ ਪਹਿਲੀ ਵਾਰ
ਕਿੰਨੇ ਦਿਨ ਦਾ police ਰਿਮਾਂਡ ਹੈ ਸਰ?
ਹਾਂਜੀ, ਨਹੀਂ, ਹੁਣ ਜ਼ਿਆਦਾ ਤੋਂ ਜ਼ਿਆਦਾ ਰਿਮਾਂਡ ਲੈਣ ਦੀ ਕੋਸ਼ਿਸ਼ ਕੀਤੀ ਜਾਏਗੀ।
police ਰਿਮਾਂਡ ਕਿੰਨੇ ਦਿਨ ਦਾ ਲਏਗਾ?
ਰਿਮਾਂਡ ਲੈ ਕੇ ਫਿਰ ਇਹਦੇ ਕਿੱਥੋਂ ਲੈ ਕੇ ਆਏ ਆ, ਅੱਗੇ ਕਿੱਥੇ ਦੇਣ ਜਾ ਰਹੇ, ਉਹਦੀ ਤਹਿਕੀਕਾਤ ਕੀਤੀ ਜਾਏਗੀ। ਜੋ ਵੀ ਇਨਵੈਸਟੀਗੇਸ਼ਨ 'ਚ ਆਏਗਾ, ਉਹਨਾਂ 'ਤੇ ਵੀ ਬਣਦੀ ਕਾਰਵਾਈ ਕੀਤੀ ਜਾਏਗੀ।
ਸਰ ਇਹ ਹੁਣ ਤੱਕ ਪਹਿਲੀ ਵਾਰੀ ਦੇਖਣ ਨੂੰ ਮਿਲਿਆ ਕਿ।
ਇਹ ਦੇਖਦੇ ਹਾਂ, ਹੋ ਸਕਦਾ ਕਿ ਮੇ ਵੀ ਕਿਸੇ ਬਾਹਰਲੀ ਸਟੇਟ ਦੇ ਵਿੱਚ ਵੀ ਜਾ ਜਾਣੀ ਪਾਈ ਜਾ ਸਕਦੀ ਆ। ਇਹ ਤਾਂ ਇਹਨਾਂ ਦੇ ਪੁੱਛਗਿੱਛ 'ਚ ਹੀ ਪਤਾ ਲੱਗੇਗਾ ਕਿ ਇਹਨਾਂ ਦਾ ਕੀ ਇਰਾਦਾ ਸੀ, ਇਹ ਕਿਉਂ ਇੱਧਰ ਲੈ ਕੇ ਜਾ ਰਿਹਾ, ਕਿਸ ਕਾਰਨ ਇਹ ਇੱਦਾਂ ਹੋ ਰਿਹਾ। ਇਨਵੈਸਟੀਗੇਸ਼ਨ 'ਚ ਹੀ ਗੱਲ ਸਾਹਮਣੇ ਆ ਪਾਏਗੀ।